ਬੀਤੇ ਦਿਨ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ ਵਿੱਚ ਕਈ ਅਹਿਮ ਫੈਸਲੇ ਲਏ ਗਏ। ਕਲਾਕਾਰਾਂ ਦੀ ਵੀਡੀਓ ਕਵਰੇਜ ਤੇ ਪੂਰੀ ਤਰ੍ਹਾਂ ਦੇ ਨਾਲ ਰੋਕ ਲਗਾਉਣ ਦਾ ਫੈਸਲਾ ਕੀਤਾ ਗਿਆ। ਸੋ SGPC ਦੀ ਅੰਤਰਿਮ ਕਮੇਟੀ ਦੀ ਜੋ ਬੀਤੇ ਦਿਨ ਮੀਟਿੰਗ ਹੋਈ, ਉਸ ਵਿੱਚ ਕਈ ਅਹਿਮ ਫੈਸਲੇ ਲਏ ਗਏ ਨੇ, ਜਿਸ ਦੇ ਵਿੱਚ ਕਲਾਕਾਰਾਂ ਦੀ ਵੀਡੀਓ ਕਵਰੇਜ ਤੇ ਪੂਰੀ ਤਰ੍ਹਾਂ ਦੇ ਨਾਲ ਰੋਕ ਲਗਾਉਣ ਦਾ ਫੈਸਲਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜੋ ਫੈਸਲਾ ਲਿਆ ਗਿਆ ਹੈ, ਫਿਲਮ ਟੀਮ ਦੀ ਸਿਰਫ ਇੱਕ ਦੋ ਫੋਟੋਆਂ ਦੇ ਜਿਹੜੀ ਹੈ ਉਹ ਖਿੱਚ ਸਕਦੀ ਹੈ। ਸਿਰਫ ਇੱਕ ਦੋ ਫੋਟੋਆਂ ਦੀ ਹੀ ਪਰਮਿਸ਼ਨ ਜਿਹੜੀ ਹੈ ਦਿੱਤੀ ਗਈ ਹੈ। ਪ੍ਰੀਖਿਆਵਾਂ ਇੱਥੇ ਸਿੱਖ ਵਿਦਿਆਰਥੀਆਂ ਦੇ ਕਕਾਰ ਲਹਾਉਣ ਤੇ ਜਤਾਈ ਨਾਰਾਜ਼ਗੀ ਵੀ ਜ਼ਾਹਿਰ ਕੀਤੀ ਹੈ। ਮਾਮਲੇ 'ਚ ਕਾਨੂੰਨੀ ਸਲਾਹ ਲੈ ਕੇ ਕਦਮ ਚੁੱਕਿਆ ਜਾਏਗਾ। ਸੋ ਕਈ ਵਾਰ ਦੇਖਿਆ ਜਾਂਦਾ ਹੈ ਕਿ ਜਿਹੜੇ ਪ੍ਰੀਖਿਆਰਥੀ ਨੇ ਜਦੋਂ ਪ੍ਰੀਖਿਆ ਦੇਣ ਜਾਂਦੇ ਨੇ ਤੇ ਉਹਨਾਂ ਨੂੰ ਕਕਾਰ ਉਤਾਰਨ ਲਈ ਕਿਹਾ ਜਾਂਦਾ ਹੈ। ਸੋ ਇਸ ਨੂੰ ਵੀ ਬੜੀ ਸੰਜੀਦਗੀ ਦੇ ਨਾਲ ਲਿਆ ਗਿਆ ਇਸ ਮੁੱਦੇ ਨੂੰ। ਇਸ ਬਾਬਤ ਜਿਹੜਾ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਹਿਮ ਫੈਸਲੇ ਲਏ ਜਾਣਗੇ। ਬੀਤੇ ਦਿਨ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ ਵਿੱਚ ਇਹ ਫੈਸਲੇ ਲਏ ਗਏ ਨੇ। ਸੋ ਕਲਾਕਾਰਾਂ ਦੀ ਵੀਡੀਓ ਕਵਰੇਜ ਤੇ ਪੂਰੀ ਤਰ੍ਹਾਂ ਦੇ ਨਾਲ ਰੋਕ ਲਗਾਉਣ ਦਾ ਫੈਸਲਾ ਸ਼੍ਰੋਮਣੀ ਕਮੇਟੀ ਨੇ ਕੀਤਾ ਹੈ। ਫਿਲਮ ਟੀਮ ਦੀ ਸਿਰਫ ਜਿਹੜੀ ਇੱਕ ਜਾਂ ਦੋ ਫੋਟੋਆਂ ਹੀ ਖਿੱਚਣ ਦੀ ਇਜਾਜ਼ਤ ਦਿੱਤੀ ਗਈ ਹੈ। ਇਸ ਤੋਂ ਇਲਾਵਾ ਪ੍ਰੀਖਿਆ ਦੌਰਾਨ ਸਿੱਖ ਵਿਦਿਆਰਥੀਆਂ ਦੇ ਕਕਾਰ ਲਹਾਉਣ ਤੇ ਜੋ ਮਾਮਲੇ ਲਗਾਤਾਰ ਸਾਹਮਣੇ ਆਏ ਨੇ, ਉਸ ਤੇ ਵੀ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਹੈ। ਫੈਸਲਾ ਕੀਤਾ ਗਿਆ ਹੈ ਕਿ ਮਾਮਲੇ ਦੇ ਵਿੱਚ ਹੁਣ ਅੱਗੇ ਕਾਨੂੰਨੀ ਸਲਾਹ ਲੈ ਕੇ ਕਦਮ ਚੁੱਕਿਆ ਜਾਏਗਾ। ਸੋ ਇੱਥੇ ਦੱਸ ਦਈਏ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ। ਸ਼੍ਰੋਮਣੀ ਕਮੇਟੀ ਦੇ ਤਮਾਮ ਜਿਹੜੇ ਨੇ ਉਹ ਆਗੂ ਮੌਜੂਦ ਸਨ, ਜਿੱਥੇ ਕਿ ਕਈ ਪੰਥਕ ਮਸਲਿਆਂ ਤੇ ਵਿਚਾਰਾਂ ਹੋਈਆਂ ਔਰ ਖਾਸ ਤੌਰ ਤੇ ਕਈ ਮੁੱਦੇ ਜਿਹੜਾ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਕਈ ਵਾਰ ਵੀਡੀਓ ਬਣਾਈ ਜਾਂਦੀ ਹੈ ਔਰ ਉਸ ਨੂੰ ਫਿਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾਇਆ ਜਾਂਦਾ। ਸੋ ਇਸ ਨੂੰ ਬੜੀ ਗੰਭੀਰਤਾ ਨਾਲ ਸ਼੍ਰੋਮਣੀ ਕਮੇਟੀ ਨੇ ਲਿਆ, ਜਿਸ ਨੂੰ ਲੈ ਕੇ ਫੈਸਲੇ ਲਏ ਗਏ ਨੇ। ਇਸ ਤੋਂ ਇਲਾਵਾ ਜਿਹੜੇ ਪ੍ਰੀਖਿਆਰਥੀ ਨੇ ਜਦੋਂ ਪ੍ਰੀਖਿਆ ਕੇਂਦਰ ਜਾਂਦੇ ਨੇ ਤਾਂ ਹੁਣ ਹਾਲ ਦੇ ਸਮੇਂ 'ਚ ਕਈ ਮਾਮਲੇ ਸਾਹਮਣੇ ਆਏ ਨੇ ਜਿੱਥੇ ਉਹਨਾਂ ਨੂੰ ਆਪਣੇ ਕਕਾਰ ਉਤਾਰਨ ਲਈ ਕਿਹਾ ਗਿਆ। ਸੋ ਇਸ ਨੂੰ ਵੀ ਗੰਭੀਰਤਾ ਨਾਲ ਲਿਆ ਔਰ ਇਸ ਦੇ ਬਾਰੇ ਕਾਨੂੰਨੀ ਜਿਹੜੀ ਹੈ ਰਾਏ ਲੈ ਕੇ ਅੱਗੇ ਕਦਮ ਚੁੱਕਣ ਦੀ ਗੱਲ ਸ਼੍ਰੋਮਣੀ ਕਮੇਟੀ ਵੱਲੋਂ ਕਹੀ ਗਈ ਹੈ।
ਪਿਛਲੇ ਦਿਨੀ ਰਾਜਸਥਾਨ ਵਿਖੇ ਸਾਡੀਆਂ ਦੋ ਬੇਟੀਆਂ, ਇੱਕ ਨੇ ਤਾਂ ਕਕਾਰ ਲਾਹੁਣ ਤੋਂ ਇਨਕਾਰ ਕਰ ਦਿੱਤਾ ਤੇ ਉਹਨੂੰ ਇਹਨੇ ਮੌਕਾ ਹੀ ਨਹੀਂ ਦਿੱਤਾ, ਜਦ ਕਿ ਫੰਡਾਮੈਂਟਲ ਰਾਈਟ ਦੇ ਤੌਰ ਦੇ ਉੱਤੇ ਛੇ ਇੰਚੀ ਇਹਨਾਂ ਦੀਆਂ ਆਪਣੀਆਂ ਵੀ ਨਿਰਧਾਰਤ ਆ ਕਿ ਜਹਾਜ਼ 'ਚ ਵੀ ਜਾਣਾ ਹੋਵੇ ਤੇ ਉਹਦੇ ਵਿੱਚ ਛੇ ਇੰਚੀ ਦੀ ਜਿਹੜੀ ਤੁਸੀਂ ਸ੍ਰੀ ਸਾਹਿਬ ਪਹਿਨ ਕੇ ਜਾ ਸਕਦੇ ਆ, ਪਰ ਉਸ ਬੇਟੀ ਨੂੰ ਇਹਨੇ ਮਨਾ ਕੀਤਾ। ਉਹ ਤੋਂ ਇਲਾਵਾ ਦੂਸਰੀ ਜਿਹੜੀ ਬੇਟੀ ਸੀ ਉਹਨੇ ਬੜੀ ਜਦੋਜਹਿਦ ਕੀਤੀ, ਪਰ ਉਹਨੂੰ ਵੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਕਿ ਸੈਂਟਰਲ ਗਵਰਨਮੈਂਟ ਨੂੰ ਵੀ ਰਿਪਰੈਜ਼ੈਂਟੇਸ਼ਨ ਭੇਜੀ ਜਾਊਗੀ, ਨਾਲ ਦੀ ਨਾਲ ਕਾਨੂੰਨੀ ਮਾਹਰਾਂ ਕੋਲੋਂ ਰਾਏ ਲੈ ਕੇ ਜੇ ਸਾਨੂੰ ਕਾਨੂੰਨ ਦਾ ਵੀ ਦਰਵਾਜ਼ਾ ਖੜਕਾਉਣਾ ਪਿਆ ਉਹ ਵੀ ਅਸੀਂ ਜ਼ਰੂਰ ਖੜਕਾਵਾਂਗੇ। ਮੋਬਾਈਲ ਵਰਤੋਂ ਕਰਦੇ ਆ, ਉਹਨਾਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ, ਕਿਉਂਕਿ ਸਿੰਘ ਸਾਹਿਬ ਨੇ ਵੀ ਹੁਣ ਤਾਂ ਆਦੇਸ਼ ਕਰ ਦਿੱਤਾ ਕਿ ਚਾਹੇ ਕੋਈ ਬਾਲੀਵੁੱਡ ਆਵੇ, ਹਾਲੀਵੁੱਡ ਆਵੇ, ਉਹਨੂੰ ਆਪਾਂ ਕੋਈ ਵੀਡੀਓ ਨਹੀਂ ਬਣਾਈ ਜਾਊਗੀ। ਤੇ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਾਡੇ ਮੈਨੇਜਰ ਸਾਹਿਬ ਨੂੰ ਵੀ ਇਹ ਹੁਕਮ ਕੀਤਾ ਕਿ ਮੋਬਾਈਲ ਲੈ ਕੇ ਜਾਣ, ਸਿਰਫ ਫੋਟੋ ਖਿੱਚੀ ਜਾਵੇ। ਉਦੋਂ ਜ਼ਿਆਦਾ ਉੱਥੇ ਕੈਮਰਾ ਘੁਮਾਉਣਾ, ਉੱਥੇ ਜਾ ਕੇ ਦੂਸਰਿਆਂ ਨੂੰ ਫਿਰ ਪਰੇਸ਼ਾਨੀ ਕਰਨੀ, ਇਹਨੂੰ ਬਿਲਕੁਲ ਅਲਾਉ ਨਹੀਂ ਕੀਤਾ ਜਾਊਗਾ।